ਨਾਨਕ ਹੋਸੀ ਭੀ ਸੱਚ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਵਾਹਿਗੁਰੂ ਜੀ।
ਉੱਤੇ ਪਾਊਂਗਾ ਮੈਂ ਛੋਟੀ ਜਿਹੀ ਬਸ ਇੱਕ।
ਤੇ ਬਾਪੂ ਜੀ, ਜਿਹੜੇ ਤੁਹਾਨੂੰ ਨੇਤਰਾਂ ਚੋਂ ਦਿਸਦਾ ਤੁਹਾਨੂੰ?
ਬਹੁਤ ਘੱਟ।
ਇਹ ਤੁਹਾਨੂੰ ਹੁਣ ਦਿਸਦਾ ਪਿਆ ਜੇ ਮੈਂ ਕੀ ਕਰਨ ਡਿਆ ਵਾਂ?
ਮਾੜਾ ਮੋਟਾ ਜਿਹਾ।
ਅੱਛਾ, ਪਤਾ ਨਹੀਂ ਲੱਗਦਾ।
ਹਾਂ, ਪੂਰਾ ਨਹੀਂ, ਜਾਣੀ ਮਾੜਾ ਮੋਟਾ ਜਿਹਾ ਹੱਥ ਹਿੱਲਦੇ ਦਾ ਪਤਾ ਲੱਗਦਾ ਹੈ।
ਠੀਕ ਹੈ। ਤੇ ਤੁਸੀਂ ਕਦੋਂ ਦੇ ਮਤਲਬ ਇਹ ਜਿਹੜੀ ਫੇਰੀ ਲਾਉਂਦੇ ਹੋ ਜਾਂ ਪਹਿਲਾਂ ਕੋਈ ਜਵਾਨੀ ਵੇਲੇ ਕੋਈ ਕੰਮਕਾਰ ਕਰਦੇ ਸੋ?
ਜਵਾਨੀ ਵੇਲੇ ਜੀ ਪਹਿਲਾਂ ਮੈਂ ਕੁਛ ਚਿਰ ਸੜਕ ਤੇ ਵੀ ਲਾਇਆ, ਨਹਿਰਾਂ ਤੇ ਵੀ ਲਾਇਆ, 10-12 ਸਾਲ ਐਂ ਲਾਏ। ਯਾਨੀ ਹਰੇਕ ਅਫਸਰ ਮੈਨੂੰ ਸਤਿਕਾਰ ਕਰਦਾ ਸੀ।
ਠੀਕ ਹੈ।
ਕਹਿੰਦਾ ਸੀ ਵੀ ਨਾ ਟਾਈਮ ਪਾਸ ਕਰ ਭਾਈ, ਕੋਈ ਗੱਲ ਨਹੀਂ, ਜਿਹੋ ਜਿਹਾ ਤੇਰੇ ਤੋਂ ਬਣਦਾ ਉਹੋ ਜਿਹਾ ਕਰ ਲੈ।
ਤੇ ਜਦੋਂ ਤੁਸੀਂ ਜਵਾਨ ਸੋਗੇ ਉਦੋਂ ਗ੍ਰੰਥੀ ਸਿੰਘ ਸੋ ਕਿਤੇ ਜਾਂ ਰਾਗੀ ਸਿੰਘ ਸੋ ਜਾਂ ਕੋਈ ਹੋਰ ਕੰਮ ਕਰਦੇ ਸੋ?
ਨਾ ਜੀ, ਮੈਂ ਸਿਰਫ ਡਾਲੀ ਕੀਤੀ ਹੈ।
ਅੱਛਾ।
ਵੀ ਗੁਰੂ ਘਰ ਦੀ ਡਾਲੀ 18 ਸਾਲ ਕੀਤੀ ਹੈ।
ਜੀ।
ਬਈ 18 ਸਾਲ ਦੇ ਵਿੱਚ ਕੋਈ ਕਿਸੇ ਦਾ ਉਲਾਂਭਾ ਨਹੀਂ, ਕੋਈ ਕਿਸੇ ਦੀ ਪਸ਼ਾਮਾਨਗੀ ਨਹੀਂ, ਨਾ, ਬਿਲਕੁਲ ਨਹੀਂ।
ਅੱਛਾ, ਤੁਸੀਂ ਡਾਲੀ ਲਿਆਉਂਦੇ ਸੀ ਗੁਰੂ ਕੇ ਲੰਗਰਾਂ
ਡਾਲੀ, ਹਾਂ ਜੀ, ਐਸੇ ਸਾਈਕਲ ਤੇ।
ਏਸੇ ਸਾਈਕਲ ਤੇ?
ਹਾਂਜੀ।
ਏਸੇ ਪਿੰਡ ਚੋਂ ਹੀ ਲਿਆਉਂਦੇ ਹੋ ਜਾਂ ਕਿਤੇ ਦੂਰ?
ਨਾ ਜੀ, ਕਕਰਾਲੇ ਕੀਤੀ ਆ ਨਾਭੇ ਕੋਲੇ। ਤੇ ਦਰੋਗੇ ਵਾਲ ਕੀਤੀ ਆ, ਕੌਲਸੇੜੀ ਕੀਤੀ ਆ।
ਜੀ।
ਜਖਲੀ ਕੀਤੀ ਆ, ਲਵੇ ਲਵੇ ਪਿੰਡਾਂ ਦੇ ਜਿੱਥੇ ਮੈਂ ਭੇਜਤੀ ਮੈਨੂੰ।
ਅੱਛਾ।
ਤੇ ਬਨਭੌਰੇ ਵੀ ਡਾਲੀ ਕੀਤੀ ਹੈ ਜੀ।
ਠੀਕ।
ਜੈਨਪੁਰ ਵੀ ਕੀਤੀ ਹੈ। ਯਾਨੀ ਹਰੇਕ ਇਨਸਾਨ ਮੈਨੂੰ ਜਾਣਦਾ ਕਰਕੇ।
ਤੁਹਾਨੂੰ ਅੱਖਾਂ ਚੋਂ ਦਿਸਦਾ ਕੋਈ ਨਹੀਂ, ਫਿਰ ਤੁਸੀਂ ਡਾਲੀ ਗੁਰੂ ਕੇ ਲੰਗਰਾਂ ਵਾਸਤੇ ਸਾਈਕਲ ਤੇ ਜਾਂਦੇ ਸੋ?
ਸਾਈਕਲ ਤੇ ਤੁਰ ਕੇ।
ਕਿੰਨਾ ਕੁ ਰਸਤਾ ਤੁਰਦੇ ਸੋ?
ਮੈਂ ਤਕਰੀਬਨ ਜਿਵੇਂ ਹੁਣ ਪਿੰਡ ਆਪਣਾ ਜੈਨਪੁਰ ਦੇ ਉਰਾਂ ਘਰ ਨੇ, ਇੱਥੇ ਤੱਕ ਮੈਂ ਤੁਰ ਕੇ ਆਉਂਦਾ ਸੀ, ਉਧਰ ਸੂਏ ਤੱਕ ਜਾਂਦਾ ਸੀ ਤੁਰ ਕੇ।
ਜੀ। ਨਹੀਂ, ਜੇ ਪੁਰਾਣੇ ਵੇਲਿਆਂ ਦੇ ਹਿਸਾਬ ਨਾਲ ਜਾਂ ਜਿਵੇਂ ਤੁਹਾਨੂੰ ਪਤਾ ਵੀ ਕਿਲੋਮੀਟਰ ਕਿੰਨਾ ਤੁਰ ਲੈਂਦੇ ਸੀ ਜਾਂ ਮੀਲ ਕਿੰਨਾ ਤੁਰਨਾ ਪੈਂਦਾ ਸੀ ਰੋਜ਼?
ਅੰਦਾਜ਼ਾ ਜਾਣੀ ਘੱਟ ਤੋਂ ਘੱਟ 1 ਮੀਲ ਤਾਂ ਤੁਰਿਆ ਹੀ ਜਾਂਦਾ ਸੀ।
ਠੀਕ ਹੈ।
ਘੱਟੋ ਘੱਟ।
ਫਿਰ ਘਰਾਂ ਗਲੀਆਂ ਦੇ ਵਿੱਚ ਤੁਹਾਨੂੰ ਪਤਾ ਲੱਗੀ ਜਾਂਦਾ ਸੀ?
ਉਦੋਂ ਨਿਗਾਹ ਮਾੜੀ ਜਿਹੀ ਹੈਗੀ ਤੀ।
ਅੱਛਾ।
ਹਾਂ, ਉਦੋਂ ਮਾੜੀ ਜਿਹੀ ਹੈਗੀ ਤੀ ਤੁਰਨ ਜੋਗੀ।
ਜੀ।
ਬਈ ਤਾਂ ਕਰਕੇ ਮੈਨੂੰ ਜਾਇਆ ਜਾਂਦਾ ਸੀ। ਆਹ ਖੇੜੀ ਪਿੰਡ ਵੀ ਡਾਲੀ ਕੀਤੀ ਹੈ ਜੀ।
ਠੀਕ ਹੈ।
ਹਾਂਜੀ।
ਤੇ ਬਾਪੂ ਜੀ, ਜਿਵੇਂ ਇਹ ਤੁਹਾਡਾ ਘਰ ਮਕਾਨ ਦਿਸ ਰਿਹਾ ਹੈ, ਇਸ ਵਕਤ ਜਿੰਨੇ ਵੀ ਸਾਡੇ ਦੇਸ਼ ਵਿਦੇਸ਼ 'ਚ ਬਾਪੂ ਜੀ ਹੋਰਾਂ ਦੀ ਵੀਡੀਓ ਵੇਖ ਰਹੇ ਨੇ, ਇਹ ਬਾਪੂ ਜੀ ਹੋਰਾਂ ਦਾ ਘਰ ਹੈ, ਤਸਵੀਰਾਂ 'ਚ ਤੁਸੀਂ ਵੇਖ ਰਹੇ ਹੋ। ਤੇ ਇਸ ਘਰ ਦੇ ਅੰਦਰ ਜਿਵੇਂ ਹੀ ਅਸੀਂ ਵੜੇ ਹਾਂ, ਛੱਤ ਜਿਹੜੀ ਹੈ ਉਹ ਬਾਲਿਆਂ ਦੀ ਹੈ, ਕਾਨਿਆਂ ਦੀ ਛੱਤ ਹੈ। ਅੱਜ ਜੇਕਰ ਕਾਨੇ ਕਿਸੇ ਨਵੀਂ ਪੀੜ੍ਹੀ ਦੇ ਜਿਹੜੇ ਬੱਚੇ ਨੇ, ਜੇ ਉਹਨਾਂ ਨੂੰ ਕਿਹਾ ਜਾਵੇ, ਸ਼ਾਇਦ ਬਹੁਤਿਆਂ ਨੂੰ ਕਾਨਿਆਂ ਬਾਰੇ ਹੀ ਨਹੀਂ ਪਤਾ, ਪਰ ਕਾਨਿਆਂ ਦੀ ਛੱਤ ਹੈ ਬਿਲਕੁਲ। ਤੇ ਇਹ ਪੰਜਾਬ ਦੇ ਇੱਕ ਪਿੰਡ ਦੀ ਕਹਾਣੀ ਹੈ ਜਿੱਥੇ ਬਜ਼ੁਰਗ ਬਾਪੂ ਸ਼ਮਸ਼ੇਰ ਸਿੰਘ ਜੀ, ਇਹਨਾਂ ਨੂੰ ਇਹਨਾਂ ਦੇ ਉਸਤਾਦ ਜੀ ਹੋਰਾਂ ਨੇ ਇਹਨਾਂ ਦਾ ਨਾਮ ਕਿਵੇਂ ਰੱਖਿਆ, ਇਹਨਾਂ ਨੂੰ ਸ਼ੇਰੇ ਪੰਜਾਬ ਕਹਿੰਦੇ ਸਨ ਸਤਿਕਾਰ ਨਾਲ, ਪਿਆਰ ਨਾਲ ਇਹਨਾਂ ਦੇ ਜਿਹੜੇ ਉਸਤਾਦ ਜੀ ਸਨ। ਤੇ ਇਹਨਾਂ ਨੇ ਜੋ ਕੁਝ ਹੋਰ ਕੀਤਾ ਜੀਵਨ ਦੇ ਵਿੱਚ, ਉਹ ਵੀ ਸਾਰੀ ਗੱਲਬਾਤ ਬਾਪੂ ਜੀ ਹੋਰਾਂ ਤੋਂ ਸੁਣਾਂਗੇ। ਪਹਿਲਾਂ ਇਹ ਘਰ ਦੀ ਥੋੜ੍ਹੀ ਜਿਹੀ ਜਾਣਕਾਰੀ ਦੇ ਦਈਏ। ਜਿਵੇਂ ਤੁਸੀਂ ਤਸਵੀਰਾਂ 'ਚ ਨਾਲੋਂ ਨਾਲ ਵੇਖ ਰਹੇ ਹੋ, ਬਾਪੂ ਜੀ ਹੋਣੀ ਹਾਰਮੋਨੀਅਮ ਵਜਾ ਲੈਂਦੇ ਨੇ, ਬੈਂਜੋ ਵਜਾ ਲੈਂਦੇ ਨੇ, ਕੀਰਤਨ ਕਰਦੇ ਨੇ ਬੜਾ ਸੋਹਣਾ। ਤੇ ਜਿਹੜੀ ਇਹ ਸਥਿਤੀ ਹੈ, ਅੰਦਰ ਦਾ ਦ੍ਰਿਸ਼ ਹੈ, ਸੀਨ ਹੈ ਜਿਹੜਾ ਵੇਖ ਰਹੇ ਹੋ, ਬਾਪੂ ਜੀ ਹੋਰਾਂ ਦਾ ਸਾਈਕਲ ਪਿਆ ਜਿਹਦੇ ਉੱਪਰ ਇਹ ਸਮਾਨ ਲੈ ਕੇ ਆਉਂਦੇ ਨੇ। ਵੱਡਾ ਸਾਰਾ ਟਰੰਕ ਪਿੱਛੇ ਰੱਖਿਆ ਇਹਨਾਂ ਨੇ ਤੇ ਨਾਲ ਉਹਦੇ ਇੱਕ ਪੀਪਾ ਜਿਹਾ ਪਿਆ ਹੈ, ਪੀਪੇ ਦੇ ਵਿੱਚ ਵੀ ਸਮਾਨ ਹੈ ਜਵਾਕਾਂ ਦੇ ਖਾਣ ਵਾਲਾ, ਸਕੂਲੀ ਬੱਚੇ। ਤੇ ਅਸੀਂ ਉਸ ਸਕੂਲ ਵਾਲਿਆਂ ਦਾ ਤਾਂ ਚਲੋ ਧੰਨਵਾਦ ਕਰਾਂਗੇ ਜਿਹੜੇ ਬਾਪੂ ਜੀ ਹੋਰਾਂ ਨੂੰ ਪਰਮਿਸ਼ਨ ਦਿੱਤੀ ਹੋਈ, ਜਿਨ੍ਹਾਂ ਨੇ ਇਜਾਜ਼ਤ ਦਿੱਤੀ ਹੈ ਵੀ ਤੁਸੀਂ ਸਾਡੇ ਸਕੂਲ ਕੋਲ ਆਪਣੀ ਇਹ ਰੇਹੜੀ ਜਾਂ ਆਪਣਾ ਇਹ ਸਾਈਕਲ ਖਿਲਾਰ ਲਿਆ ਕਰੋ। ਇਹਨਾਂ ਨੂੰ ਦਿਸਦਾ ਹੈ ਨਹੀਂ, ਆਮਦਨ ਬਿਲਕੁਲ ਘੱਟ ਹੈ। ਇਹ ਗੁਰੂ ਘਰ ਦਾ ਹੈ, ਕੀਰਤਨੀਏ ਨੇ। ਡਾਲੀ ਲੰਮਾ ਸਮਾਂ, ਬਾਪੂ ਜੀ, ਡਾਲੀ ਕਿੰਨਾ ਚਿਰ ਤੁਸੀਂ ਲਿਆਂਦੀ ਜੇ?
18 ਸਾਲ ਜੀ।
ਇਹ ਜਿਹੜੀ ਨੱਕ ਦੇ ਉੱਪਰ ਤੁਹਾਡੇ ਵੱਡਾ ਸਾਰਾ ਜਿਹੜਾ ਮਾਸ ਵਧਿਆ, ਬਚਪਨ ਤੋਂ, ਜਨਮ ਵੇਲੇ ਤੋਂ ਹੀ ਹੈ ਜਾਂ ਹੁਣ ਹੋਇਆ ਬਾਅਦ ਚ?
ਨਾ ਜੀ, ਇਹਨੂੰ ਕੋਈ 10 ਸਾਲ ਹੋ ਗਏ।
ਅੱਛਾ, ਇਹਦਾ ਮਤਲਬ ਫਿਰ ਇਹ ਤੁਸੀਂ ਵਿਖਾਇਆ ਕਿਸੇ ਡਾਕਟਰ ਨੂੰ?
ਡਾਕਟਰ ਨੂੰ ਦਿਖਾਇਆ ਵੀ ਨਹੀਂ ਜੀ, ਢੋਗਲ ਗਿਆ ਸੀ ਮੈਂ ਕੇਰਾਂ ਦਵਾਈ ਲੈਣ। ਉਹ ਡਾਕਟਰ ਕਹਿੰਦਾ ਸੀ, ਕਹਿੰਦਾ, "ਬਾਪੂ ਜੀ, ਮੈਂ ਕੱਢ ਦਿੰਦਾ ਇਹਨੂੰ, ਇਹ ਗੱਲ ਕੁਛ ਨਹੀਂ।" ਮੈਂ ਐਂ ਡਰ ਗਿਆ ਜੀ, ਮੈਂ ਕਿਹਾ ਕਿਤੇ ਮੈਂ ਕੀਰਤਨ ਕਰਦਾ, ਮੇਰਾ ਬੋਲ ਨਾ ਖਰਾਬ ਹੋ ਜੇ, ਕਿਤੇ ਮੈਂ ਨੱਕੋਂ ਗੁਣਗੁਣਾ ਜਿਹਾ ਨਾ ਹੋ ਜਾਂ। ਮੈਂ ਐਂ ਡਰ ਗਿਆ ਜੀ।
ਜੀ, ਤੇ ਜੇ ਉਹ ਮੰਨ ਲਓ ਆਪਰੇਸ਼ਨ ਕਰਦੇ, ਫਿਰ ਤੁਸੀਂ ਪੈਸਿਆਂ ਦਾ ਪ੍ਰਬੰਧ ਕਰ ਲੈਂਦੇ?
ਪੈਸਿਆਂ ਦਾ ਪ੍ਰਬੰਧ ਤਾਂ ਜੀ ਹੁਣ ਐਸਾ ਵੈਸਾ ਹੀ ਆ।
ਅੱਛਾ।
ਹਾਂਜੀ।
ਠੀਕ ਹੈ। ਤੇ ਬਾਪੂ ਜੀ, ਮੈਂ ਸੁਣਿਆ ਤੁਸੀਂ ਬੈਂਜੋ ਵਜਾ ਲੈਂਦੇ ਹੋ।
ਹਾਂਜੀ।
ਤੇ ਉਹ ਬੈਂਜੋ ਤੁਸੀਂ ਕਿਵੇਂ ਸਿੱਖੀ ਜਾਂ ਉਹ ਥੋੜ੍ਹਾ ਜਿਹਾ ਦੱਸੋਗੇ?
ਬੈਂਜੋ ਜੀ, ਮੈਂ ਸਾਡੇ ਇੱਕ ਘਨੌਰੀ ਕਲਾਂ ਦਾ ਸਿੰਘ ਆਇਆ ਹੋਇਆ ਸੀ ਗੁਰੂ ਘਰੇ।
ਜੀ।
ਉਹ ਮੈਨੂੰ ਜਾਣੀ ਹੱਸਦਾ ਸ਼ੇਰੇ ਪੰਜਾਬ ਕਹਿੰਦਾ ਹੁੰਦਾ। ਉਹ ਮੇਰਾ ਨਾਮ ਸ਼ਮਸ਼ੇਰ ਸਿੰਘ ਹੈ ਜੀ।
ਜੀ।
ਤਾਂ ਉਹ ਮੈਨੂੰ ਕਹਿਣ ਲੱਗਿਆ, "ਜਾ ਬਈ ਪੰਜਾਬ, ਬੈਂਜੋ ਚੱਕ ਕੇ ਲੈ ਕੇ ਆ।" ਅਸੀਂ ਜਿਹੜੀਆਂ ਹਲਟੀਆਂ ਹੁੰਦੀਆਂ ਅੱਗੇ ਪਾਣੀ ਗੇੜਨ ਵਾਲੇ, ਭਰਨ ਵਾਲੀਆਂ, ਉਹਦੀ ਪੈੜ 'ਚ ਬੈਠੇ ਆਂ।
ਜੀ।
ਮੈਂ ਬੈਂਜੋ ਲਿਆਂਦੀ ਜੀ ਚੱਕ ਕੇ। ਬੈਂਜੋ ਲਿਆ ਕੇ ਮੈਂ ਜਿਵੇਂ ਛੇੜਨ ਲੱਗ ਗਿਆ। ਉਹ ਮੈਨੂੰ ਗੁੱਸੇ ਨਾਲ ਬੋਲ ਕੇ ਕਹਿੰਦਾ, "ਕੀ ਗੱਲ, ਬੈਂਜੋ ਤੋੜਨੀ ਹੈ?" ਮੈਂ ਕਿਹਾ, "ਜੀ, ਤੋੜਨੀ ਨਹੀਂ ਹੈਗੀ, ਜੀ। ਮੈਂ ਸਿੱਖਣੀ ਹੈ।" ਉਹਦਾ ਮਨ ਨਿਮਰਤਾ ਚ ਆ ਗਿਆ, ਕਹਿੰਦਾ ਵੀ ਕੋਈ ਨਾ, ਤਾਂ ਫਿਰ ਸਿੱਖ ਤੂੰ।
ਜੀ। ਉਹਨੇ ਮੇਰੇ ਹੱਥ ਸਿੱਧੇ ਕਰਾਤੇ ਜੀ, ਹਾਰਮੋਨੀਅਮ ਤੇ ਵੀ, ਬੈਂਜੋ ਤੇ ਵੀ। ਜੀ। ਜਦ ਤੋਂ ਮੈਂ ਪੂਰਾ ਪੂਰਾ ਖਿਆਲ ਰੱਖਦਾ ਰਿਹਾ ਜੀ ਆਪਣੇ, ਜਿਵੇਂ ਬਲਵਿੰਦਰ ਸਿੰਘ ਰਾਗੀ ਹੈ ਜੀ ਚੰਡੀਗੜ੍ਹ ਵਾਲਾ।
ਜੀ ਜੀ।
ਮੈਂ ਉਹਨਾਂ ਦੀਆਂ ਕੈਸਟਾਂ ਸੁਣ ਕੇ ਉਸੇ ਤਰ੍ਹਾਂ ਹਾਰਮੋਨੀਅਮ ਵਜਾਉਣ ਲੱਗ ਗਿਆ। ਜੀ। ਉਵੇਂ ਜਿਵੇਂ ਸ਼ਬਦ ਬੋਲਣ ਲੱਗ ਗਿਆ। ਯਾਨੀ ਜ਼ਿਆਦਾ ਸਿੱਖਿਆ ਮੈਨੂੰ ਤਾਂ ਹੀ ਮਿਲ ਗਈ ਜੀ, ਮੈਂ ਕੋਸ਼ਿਸ਼ ਰੱਖੀ ਹੈ।
ਤੁਸੀਂ ਜਿਹੜੀ ਬਲਵਿੰਦਰ ਸਿੰਘ ਜੀ ਨਾਮ ਲਿਆ, ਤੁਸੀਂ ਭਾਈ ਬਲਵਿੰਦਰ ਸਿੰਘ ਰੰਗੀਲਾ ਹੋਣਾਂ ਦੀ ਗੱਲ ਤਾਂ ਨਹੀਂ ਕਰ ਰਹੇ?
ਉਹਨਾਂ ਦੀ ਹੀ ਗੱਲ ਕਰਦੇ ਹਾਂ ਜੀ।
ਜੀ, ਉਹਨਾਂ ਨੂੰ ਕਦੀ ਮਿਲੇ ਹੋ?
ਨਾ ਜੀ, ਮਿਲਿਆ ਨਹੀਂ ਹੈਗਾ।
ਉਹ ਵੀ ਬੜੇ ਸਮਾਜ ਸੇਵੀ ਨੇ ਨਾ, ਬੜੇ ਗਰੀਬ ਪਰਿਵਾਰਾਂ ਦੀਆਂ ਬੇਟੀਆਂ ਵਗੈਰਾ ਵਿਆਹੁਣ ਦਾ ਕੰਮ ਕਰਦੇ ਨੇ ਉਹ।
ਠੀਕ ਹੈ ਜੀ।
ਜੀ। ਤੇ ਬਾਪੂ ਜੀ, ਜਿਸ ਤਰ੍ਹਾਂ ਤੁਹਾਡਾ ਸਰੀਰ ਹੁਣ ਬਿਰਧ ਹੈ, 70 ਸਾਲ ਦੇ ਲਗਭਗ ਤੁਹਾਡੀ ਉਮਰ ਹੈ।
ਘੱਟੋ ਘੱਟ।
ਜੀ, ਤਾਂ ਇੱਕ ਦਿਨ ਇਹ ਸਰੀਰ ਸਭ ਨੇ ਦੁਨੀਆ ਤੋਂ ਜਾਣਾ ਵੀ ਹੈ ਤੇ ਭਾਗਾਂ ਵਾਲੇ ਹੁੰਦੇ ਨੇ ਜਿਹੜੇ ਬਿਰਧ ਵੀ ਹੁੰਦੇ ਨੇ, ਲੰਬੀ ਰੱਬ ਉਮਰ ਬਖਸ਼ਦਾ ਹੈ।
ਜਾਣਾ ਹੈ ਜੀ। ਬਿਲਕੁਲ।
ਤਾਂ ਜਦੋਂ ਤੁਹਾਨੂੰ ਲੱਗਦਾ ਹੈ ਇੱਕ ਦਿਨ ਸਭ ਨੇ, ਜਦੋਂ ਸਰੀਰ ਨਿਰਬਲ ਹੋ ਜਾਂਦਾ ਹੈ ਤਾਂ ਮੰਜੀ ਤੇ ਬੰਦਾ ਬੈਠ ਜਾਂਦਾ ਹੈ।
ਬਿਲਕੁਲ।
ਤੁਹਾਡਾ ਕੋਈ ਇਸ ਤਰ੍ਹਾਂ ਦਾ ਹੈ, ਤੁਹਾਨੂੰ ਲੱਗਦਾ ਫਿਰ ਸੰਭਾਲੇਗਾ ਕੌਣ?
ਇਹ ਤਾਂ ਜੀ ਹੁਣ ਕੁਦਰਤ ਨੂੰ ਪਤਾ ਹੈ। ਭੈਣਾਂ ਭਾਈਆਂ ਬਾਰੇ ਆਪਾਂ ਬਿਲਕੁਲ ਨਹੀਂ ਕਹਿ ਸਕਦੇ।
ਜੀ।
ਕਿਉਂ ਜਿਹੜੀ ਆਪਦੀ ਔਲਾਦ ਸਕੀ ਹੁੰਦੀ ਹੈ ਦੋ ਘੜੀ, ਉਹ ਵੀ ਪੁੱਛਦੀ ਨਹੀਂ।
ਜੀ।
ਇਹ ਨਹੀਂ ਪਤਾ ਖਬਨੀ ਦੁੱਗਣੀ ਸੰਭਾਲ ਹੋ ਜੇ, ਇਹ ਵੀ ਪਤਾ ਨਹੀਂ ਵੀ ਨਹੀਂ ਹੋਵੇ।
ਜੀ। ਤੇ ਤੁਸੀਂ ਵਿਆਹ ਕਿਉਂ ਨਹੀਂ ਸੀ ਕਰਵਾਇਆ?
ਵਿਆਹ ਜੀ ਮੇਰੀ ਨਿਗਾਹ ਬਚਪਨ ਤੋਂ ਡਾਊਨ ਹੋ ਗਈ ਤੀ ਜੀ। ਅੱਛਾ। ਯਾਨੀ ਮੇਰੀ ਥੋੜ੍ਹੀ ਘਣੀ ਨਿਗਾਹ ਹੈਗੀ ਤੀ ਤੁਰਨ ਫਿਰਨ ਜੋਗੀ ਵਧੀਆ। ਉਸ ਤੋਂ ਬਾਅਦ ਹੁਣ ਤਾਂ ਜ਼ਿਆਦਾ ਡਾਊਨ ਹੋ ਗਈ ਜੀ।
ਜੀ, ਮਤਲਬ ਨਿਗਾਹ ਦੀ ਵਜ੍ਹਾ ਤੋਂ ਤੁਹਾਡਾ ਵਿਆਹ ਨਹੀਂ ਹੋ ਸਕਿਆ।
ਹਾਂਜੀ।
ਬਾਪੂ ਜੀ, ਜਿਹੜੇ ਇੱਕ ਇੱਥੇ ਮਾਤਾ ਖੜ੍ਹੇ ਨੇ ਜਾਂ ਭੈਣ ਜੀ ਕਹੀਏ ਉਹਨਾਂ ਨੂੰ, ਉਹਨਾਂ ਦੀ ਬਾਂਹ ਵੱਢੀ ਹੋਈ ਹੈ, ਉਹ ਤੁਹਾਡੇ ਕੁਝ ਨੇੜੇ ਤੇੜੋਂ ਨੇ?
ਮੇਰੇ ਭਾਈ ਦੇ ਘਰ ਵਾਲੀ ਹੈ ਜੀ।
ਠੀਕ ਹੈ, ਤੁਹਾਡੇ ਮਤਲਬ ਉਹ ਛੋਟੀ ਭਰਜਾਈ ਨੇ ਤੁਹਾਡੇ ਤੋਂ?
ਹਾਂਜੀ ਹਾਂ, ਮੇਰੇ ਤੋਂ ਛੋਟੀ ਹੈ।
ਉਹਨਾਂ ਦੀ ਬਾਂਹ ਕਿਵੇਂ ਵੱਢੀ ਗਈ ਹੈ?
ਉਹਨਾਂ ਦੀ ਬਾਂਹ ਜੀ ਐਂ ਵੱਢੀ ਗਈ, ਮਸ਼ੀਨ ਤੇ ਟੋਕਾ ਕਰਨ ਗਏ ਤੇ ਆਥਣ ਹੋਇਆ ਹੋਇਆ ਤੀ, ਹਨੇਰਾ ਜਿਹਾ।
ਜੀ।
ਬਸ ਉਹ ਕੁਦਰਤ ਰੱਬ ਦੀ ਰਜ਼ਾ ਇਹੋ ਜਿਹੀ ਹੋਈ ਜੀ, ਕੱਲੀ ਟੋਕਾ ਵੱਢਣ ਬਾਗੀ, ਮਸ਼ੀਨ ਦੇ ਵਿੱਚ ਬਾਂਹ ਪਤਾ ਨਹੀਂ ਕਿਵੇਂ ਆ ਗਈ, ਬਸ ਬਾਂਹ ਦਾ ਕੁਤਰਾ ਹੀ ਕਰਤਾ।
ਜੀ।
ਹਾਂਜੀ।
ਜਿਹੜਾ ਉਹ ਟੋਕਾ ਉਹ ਆਪਣੇ ਡੰਗਰਾਂ ਪਸ਼ੂਆਂ
ਵਾਸਤੇ? ਹਾਂਜੀ, ਉਹਦੇ ਇਹਨਾਂ ਕੋਲ ਪਸ਼ੂ ਰੱਖੇ ਹੋਏ ਤੇ, ਹੁਣ ਵੀ ਰੱਖੇ ਹੋਏ ਨੇ, ਇੱਕ ਮੱਝ ਰੱਖੀ ਹੋਈ ਹੈ।
ਜੀ।
ਹਾਂਜੀ, ਇਹਨਾਂ ਦੇ ਤਿੰਨ ਬੱਚੇ ਨੇ, ਇੱਕ ਬੇਟੀ ਵਿਆਹੀ ਹੋਈ ਹੈ, ਇੱਕ ਕੁਮਾਰੀ ਹੈ, ਇੱਕ ਮੁੰਡਾ ਕੁਮਾਰਾ ਹੈ।
ਤੇ ਬਾਪੂ ਜੀ, ਗੱਲ ਕਰੀਏ, ਤੁਸੀਂ ਹਾਰਮੋਨੀਅਮ ਤੁਹਾਡੇ ਅੱਗੇ ਪਿਆ ਹੈ ਤੇ ਤੁਸੀਂ ਬੜਾ ਸੋਹਣਾ ਕੀਰਤਨ ਕਰਦੇ ਹੋ। ਹਾਰਮੋਨੀਅਮ ਤੁਸੀਂ ਇਹ ਕਦੋਂ ਕੁ ਖਰੀਦਿਆ ਸੀ ਇਹ?
ਇਹ ਹਾਰਮੋਨੀਅਮ ਜੀ ਮੈਨੂੰ ਮੇਰੇ ਭਤੀਜੇ ਨੇ ਦਿੱਤਾ ਸੀ।
ਜੀ।
ਉਹ ਮੈਨੂੰ ਕਹਿੰਦਾ ਵੀ ਚਾਚਾ ਜੀ, ਤੂੰ ਨਾ ਜਾਇਆ ਕਰ ਸਕੂਲ, ਵੀ ਤੇਰੀ ਨਿਗਾਹ ਘੱਟ ਆ, ਸੱਟ ਖਾ ਲੇਗਾ, ਮੈਂ ਤੈਨੂੰ ਪੈਸੇ ਦੇ ਦਿਆ ਕਰੂੰ।
ਜੀ।
ਮੈਂ ਫਿਰ ਬਨਭੌਰੇ ਦਾ ਮਾਸਟਰ ਹੈ ਜੀ ਇੱਕ, ਪੀਟੀ ਮਾਸਟਰ। ਮੈਂ ਉਹਨੂੰ ਪੁੱਛਿਆ, ਮੈਂ ਮਾਸਟਰ ਜੀ, ਮੇਰਾ ਭਤੀਜਾ ਆਹ ਗੱਲ ਕਹਿੰਦਾ ਵੀ ਮੈਂ ਕਿਵੇਂ ਕਰਾਂ? ਉਹ ਕਹਿੰਦਾ, ਬਾਪੂ ਜੀ, ਕਿਸੇ ਵਕਤ ਮਨ ਕਿਵੇਂ ਹੁੰਦਾ, ਕਿਸੇ ਵਕਤ ਕਿਵੇਂ ਹੁੰਦਾ, ਵੀ ਅਸੀਂ ਤੁਹਾਨੂੰ ਸਕੂਲ 'ਚ ਖੜ੍ਹਨੋਂ ਹਟਾਉਂਦੇ ਨਹੀਂ, ਜਿੱਥੇ ਮਰਜ਼ੀ ਖੜ੍ਹੇ ਰਹੋ, ਪਰ ਤੁਸੀਂ ਪੈਸੇ ਲੈਣ ਦੀ ਕੋਸ਼ਿਸ਼ ਨਾ ਕਰਿਓ।
ਤਾਂ ਫਿਰ ਮੈਂ ਉਹਨੂੰ ਮੁੰਡੇ ਨੂੰ ਕਿਹਾ, ਸਾਡੇ ਭਤੀਜੇ ਨੂੰ, ਆ ਭਾਈ ਜੇ ਤੂੰ ਇੱਕ ਕੰਮ ਕਰ ਦੇ, ਪੈਸੇ ਤਾਂ ਨਾ ਮੈਨੂੰ ਦਈਂ, ਵੀ ਮੈਨੂੰ ਹਾਰਮੋਨੀਅਮ ਲੈ ਦੇ, ਉਹਦੇ ਨਾਲ ਅਸੀਂ ਰੱਬ ਦਾ ਕੀਰਤਨ ਕਰਾਂਗੇ, ਬੱਚਿਆਂ ਨੂੰ ਸਿਖਾਵਾਂਗੇ। ਫਿਰ ਉਹਨਾਂ ਨੇ ਮੈਨੂੰ ਇਹ ਹਾਰਮੋਨੀਅਮ ਲੈ ਕੇ ਦਿੱਤਾ ਜੀ।
ਜੀ। ਤੇ ਬਾਪੂ ਜੀ, ਜਿਵੇਂ ਤੁਹਾਡਾ ਚੋਲਾ ਤੁਸੀਂ ਪਾਇਆ ਹੋਇਆ, ਬਸਤਰ ਸਜਾਏ ਹੋਏ ਨੇ ਸਰੀਰ ਤੇ, ਮੈਲੇ ਬੜੇ ਨੇ, ਮੈਂ ਮਾਫੀ ਮੰਗਦਾ, ਮੈਨੂੰ ਬੋਲਣਾ ਪੈ ਰਿਹਾ ਇਸ ਤਰ੍ਹਾਂ, ਬਹੁਤ ਜ਼ਿਆਦਾ ਗੰਦੇ ਨੇ। ਇਹਨਾਂ ਨੂੰ ਫਿਰ ਧੋਂਦਾ ਵਗੈਰਾ ਕੌਣ ਹੈ ਜੀ?
ਧੋ ਮੈਂ ਆਪ ਵੀ ਲੈਨਾ ਜੀ। ਇੱਕ ਭਾਈ ਦੀ ਗੁੜੀਆ ਹੈ ਕਿਤੇ, ਉਹ ਵੀ ਧੋ ਦਿੰਦੀ ਹੈ।
ਠੀਕ ਹੈ।
ਹਾਂਜੀ।
ਜੀ।
ਹੁਣ ਆਹ ਝੜੀ ਜਿਹੀ ਕਰਕੇ ਕੁਛ ਨਹੀਂ ਬਣਿਆ, ਧੋਤੇ ਨਹੀਂ ਗਏ। ਬਸਤਰ ਤਾਂ ਖੈਰ ਤੁਹਾਡੀ ਕਿਰਪਾ ਨਾਲ ਹੋਰ ਵੀ ਹੈਗਾ ਹੈ, ਪਰ ਹੁਣ ਆਹ ਝੜੀ ਕਰਕੇ ਨਹੀਂ ਧੋਤੇ ਗਏ।
ਜੀ। ਅੱਛਾ, ਇੱਕ ਬਾਪੂ ਜੀ ਹੋਰ ਮੈਂ ਤੁਹਾਨੂੰ ਪੁੱਛਣਾ ਚਾਹਾਂਗਾ, ਜਿਵੇਂ ਮੈਂ ਪਹਿਲਾਂ ਵੀ ਗੱਲ ਕਰੀ ਹੈ ਵੀ ਇੱਕ ਦਿਨ ਸਰੀਰ ਜਿਹੜਾ ਨਿਰਬਲ ਹੈ, ਮੰਜੇ ਤੇ ਵੀ ਬੰਦਾ ਬੈਠਦਾ ਹੈ ਤੇ ਉਸ ਅਕਾਲ ਪੁਰਖ ਦੇ ਚਰਨਾਂ 'ਚ ਵੀ ਸਭ ਨੇ ਜਾਣਾ ਹੈ।
ਜਾਣਾ ਜੀ।
ਤਾਂ ਤੁਹਾਨੂੰ ਲੱਗਦਾ ਹੈ ਆਉਣ ਵਾਲੇ ਸਮੇਂ 'ਚ ਜੇਕਰ ਤੁਹਾਡੀ ਕੋਈ ਸਾਂਭ ਸੰਭਾਲ ਵਧੀਆ ਹੋ ਜੇ, ਜਿਵੇਂ ਇੱਥੇ ਸਮਾਜ ਸੇਵੀ ਸੰਸਥਾਵਾਂ ਨੇ ਬੜੀਆਂ ਨੇ ਜਿਹੜੇ ਬਿਰਧ ਲੋਕਾਂ ਨੂੰ ਸੰਭਾਲਦੇ ਨੇ, ਹਾਂਜੀ, ਬੜੇ ਸੋਹਣੇ ਢੰਗ ਨਾਲ, ਇਹ ਸ਼ਾਇਦ ਸਾਡੇ ਵਰਗੇ ਆਪਣੇ ਮਾਂ-ਬਾਪ ਨੂੰ ਵੀ ਨਹੀਂ ਇਸ ਤਰ੍ਹਾਂ ਸਤਿਕਾਰ ਦਿੰਦੇ ਹੋਣ ਜਿਵੇਂ ਉਹ ਸੰਭਾਲਦੇ ਨੇ।
ਠੀਕ ਹੈ।
ਜੇ ਤੁਹਾਨੂੰ ਕੋਈ ਸਮਾਜ ਸੇਵੀ ਲਿਜਾਣਾ ਚਾਹੇ, ਤੁਸੀਂ ਉੱਥੇ ਤੁਰ ਜਾ ਸਕਦੇ ਹੋ?
ਜਾਣੀ ਮੈਂ ਕੋਸ਼ਿਸ਼ ਤਾਂ ਕੀਤੀ ਤੀ, ਪਰ ਸਾਡਾ ਭਾਈ ਕਹਿੰਦੇ ਵੀ ਤੂੰ ਜਾਈਂ ਨਾ, ਚੱਲ ਘਰੇ ਜਿਹੋ ਜਿਹਾ ਹੋਊਗਾ ਤੈਨੂੰ ਰੁੱਖਾ ਮਿੱਸਾ ਦੇਵਾਂਗੇ। ਆਹ ਗੱਲ ਹੋਈ ਹੈ ਜੀ, ਲਿਜਾਂਦੇ ਮੈਨੂੰ ਜ਼ਰੂਰ ਤੇ।
ਠੀਕ ਹੈ, ਕਿਉਂਕਿ ਇੱਥੇ ਹਸਨਪੁਰ ਨੇੜੇ ਲੁਧਿਆਣੇ ਦੇ ਆ ਭਾਈ ਗੁਰਪ੍ਰੀਤ ਸਿੰਘ ਜੀ ਨੇ।
ਹੈਗਾ ਜੀ। ਜੀ।
ਤੇ ਉੱਥੇ ਤੁਹਾਡੇ ਵਰਗੀਆਂ ਰੂਹਾਂ ਜਿਹੜੀਆਂ ਨੇ ਬਹੁਤ ਜ਼ਿਆਦਾ ਨੇ, 200-300 ਤੋਂ ਉੱਪਰ ਨੇ।
ਵਾਹ ਜੀ ਵਾਹ।
ਹਾਂ, ਤੇ 600-700 ਕੁੱਲ ਗਿਣਤੀ ਹੈ। ਨਿੱਕੇ ਨਿੱਕੀਆਂ ਧੀਆਂ ਨੇ ਜਿਨ੍ਹਾਂ ਨੂੰ ਜੰਮਦਿਆਂ ਨੂੰ ਕੋਈ ਛੱਡ ਗਿਆ ਜਾਂ ਜਿਨ੍ਹਾਂ ਨੂੰ ਕੋਈ ਭੁੱਲ ਹੀ ਗਿਆ ਵੀ ਇਹ ਸਾਡੀਆਂ ਹੈ ਹੀ ਨਹੀਂ।
ਵਾਹਿਗੁਰੂ।
ਜਾਂ ਮਾਂ-ਬਾਪ ਨੇ ਉੱਥੇ ਤਰਲੇ ਕਰਦੇ ਨੇ, ਔਲਾਦ ਮਿਲਣੀ ਨਹੀਂ ਆਉਂਦੀ ਹੈਗੀ, ਜਾਂ ਜਿਹੜੇ ਨਿਰਬਲ ਨੇ ਅੰਦਰ ਕਮਰਿਆਂ 'ਚ ਫਿਰ ਪਏ ਹੀ ਰਹਿ ਗਏ, ਘਰਦਿਆਂ ਨੇ ਨਹੀਂ ਸੰਭਾਲਿਆ ਜਾਂ ਸਮਾਜ ਨੇ ਨਹੀਂ ਸਾਂਭਿਆ।
ਹਾਂਜੀ।
ਉਹ ਸਾਰੀਆਂ ਰੂਹਾਂ ਉੱਥੇ ਹੱਸਦੀਆਂ ਵਸਦੀਆਂ ਨੇ, ਖੁਸ਼ ਨੇ ਆਪਣੇ।
ਵਾਹਿਗੁਰੂ।
ਤੁਹਾਡੇ ਪਿੰਡ ਦਾ ਮੁੰਡਾ ਇੱਥੋਂ ਹੈ ਗੁਰਦੀਪ ਸਿੰਘ।
ਹਾਂਜੀ, ਹੈਗਾ।
ਤੇ ਉਹਨਾਂ ਨੂੰ ਵੀ ਤੁਸੀਂ ਕਹਿ ਸਕਦੇ ਹੋ ਜੇ ਤੁਹਾਨੂੰ ਕਦੇ ਲੋੜ ਪਵੇ ਕਿ ਭਾਈ ਸ਼ਮਸ਼ੇਰ ਸਿੰਘ ਹੁਣ ਲੱਗਦਾ ਤੈਨੂੰ ਲੋੜ ਹੈ ਕਿਸੇ ਦੀ ਮਦਦ ਦੀ।
ਠੀਕ ਹੈ ਜੀ।
ਤੁਸੀਂ ਉਹਨਾਂ ਨੂੰ ਦੱਸ ਦਿਓ, ਉਹ ਮੈਨੂੰ ਦੱਸ ਦੇਣਗੇ ਜਾਂ ਸਿੱਧਾ ਭਾਈ ਗੁਰਪ੍ਰੀਤ ਸਿੰਘ ਨੂੰ ਬੇਨਤੀ ਕਰ ਦੇਣਗੇ।
ਠੀਕ ਹੈ ਜੀ।
ਤੇ ਤੁਹਾਡੀ ਪੂਰੀ ਸੇਵਾ ਸੰਭਾਲ ਹੋਏਗੀ। ਸ਼ਾਨਦਾਰ ਬੈੱਡਾਂ ਦੇ ਉੱਪਰ, ਸ਼ਾਨਦਾਰ ਪੱਖਿਆਂ ਦੇ ਹੇਠਾਂ ਤੁਸੀਂ ਬੈਠੋਗੇ।
ਠੀਕ ਹੈ ਜੀ।
ਤੇ ਅੱਛਾ, ਜਿਹੜੇ ਤੁਹਾਡੇ ਬਾਪੂ ਜੀ, ਇੱਕ ਤੁਸੀਂ ਹਾਰਮੋਨੀਅਮ ਦੀ ਗੱਲ ਕਰੀ ਸੀ, ਕੋਈ 70 ਰੁਪਈਏ ਦੇ, 70 ਰੁਪਈਏ ਤੱਕ ਸੀ, ਕੋਈ ਵਾਜੇ ਦੀ ਗੱਲ ਸੀ।
ਹਾਂਜੀ।
ਉਹ ਕੀ ਸੀ?
ਉਹ ਜੀ ਵਾਜਾ ਸਾਡੇ ਗੁਰਦਾਸਪੁਰ ਜ਼ਿਲ੍ਹੇ ਦਾ ਰਹਿੰਦਾ ਸੀ ਸਿੰਘ ਬਜ਼ੁਰਗ।
ਜੀ।
ਮੈਂ ਹਾਰਮੋਨੀਅਮ ਸਿੱਖ ਗਿਆ ਸੀ ਜੀ ਵਜਾਉਣ। ਉਹਨੂੰ ਬਹੁਤ ਚਾਅ ਹੁੰਦਾ ਸੀ ਵੀ ਮੈਂ ਕੀਰਤਨ ਸੁਣੂੰਗਾ, ਮੈਂ ਨਾਲ ਬੋਲੂੰਗਾ। ਮੈਂ ਉਹਨੂੰ ਕਿਹਾ, ਮੈਂ ਬਾਬਾ ਜੀ, ਬਾਜਾ ਮੈਨੂੰ ਦੇ ਦਿਓ ਇਹ। ਕਹਿੰਦਾ, ਭਾਈ ਬਾਜਾ ਲੈ ਲੈ। ਸੀਤਾਰਾਮ ਕਲਸੀ ਦਾ ਬਾਜਾ ਬਣਾਇਆ ਹੋਇਆ ਸੀ ਜੀ, ਉਹ ਮੈਂ ਲੈ ਲਿਆ। ਮੈਂ ਉਹਨੂੰ ਕਿਹਾ, ਬਾਬਾ ਜੀ, ਕਿੰਨੇ ਪੈਸੇ ਦੇਵਾਂ? ਕਹਿੰਦਾ ਵੀ 70 ਰੁਪਏ ਲਊਂਗਾ। ਜੀ। ਮੈਂ ਉਹਨੂੰ ਕਿਹਾ, ਮੈਂ ਬਾਬਾ ਜੀ, ਤੁਸੀਂ ਸਾਡੇ ਬਜ਼ੁਰਗਾਂ ਦੀ ਤਰ੍ਹਾਂ ਹੋ, ਉਸਤਾਦ ਵੀ ਹੋ, ਬਜ਼ੁਰਗ ਵੀ ਹੋ, ਵੀ ਜਾਂ ਤਾਂ ਪੰਜ ਵੱਧ ਲੈ ਲਓ, ਨਹੀਂ ਘੱਟ ਲਓ। ਕਹਿੰਦਾ ਵੀ ਨਹੀਂ, ਨਾ ਘੱਟ ਲਵਾਂ ਨਾ ਵੱਧ ਲਵਾਂ। ਮੈਂ ਉਹਨੂੰ ਜਾਣੀ 2 ਰੁਪਏ ਘੱਟ ਦੇ ਦਿੱਤੇ 70 ਤੋਂ। ਮੈਂ ਚੱਕ ਲਿਆ ਹਾਰਮੋਨੀਅਮ, ਜਦ ਉਹਨੇ ਪੈਸੇ ਦੇਖੇ, ਉਹ ਤਾਂ ਮੇਰੇ ਮਗਰ ਆ ਗਿਆ। ਕਹਿੰਦਾ ਵੀ ਆਹ ਚੱਕ ਆਪਦੇ ਪੈਸੇ, ਮੈਂ ਨਹੀਂ ਪੈਸੇ ਲੈਂਦਾ, ਤੂੰ ਬਾਜਾ ਵੀ ਰੱਖ ਲੈ, ਪੈਸੇ ਵੀ ਰੱਖ ਲੈ। ਮੈਂ ਕਿਹਾ ਜੀ ਗੁੱਸੇ ਹੋ ਕੇ ਨਾ ਦਿਓ। ਮੈਂ ਕਿਹਾ ਤੁਸੀਂ 2 ਰੁਪਏ ਵੱਧ ਲੈ ਲਓ। ਕਹਿੰਦਾ ਵੱਧ ਵੀ ਨਹੀਂ ਲੈਣੇ ਜੀ, ਪੂਰੇ ਹੀ ਲੈਣੇ ਨੇ 70। 70 ਰੁਪਏ ਦੇ ਕੇ ਜੀ ਮੈਂ ਹਾਰਮੋਨੀਅਮ ਉਹ ਘੱਟੋ ਘੱਟ 15 ਸਾਲ ਰੱਖਿਆ। ਮੈਂ ਕੋਈ ਵੀ ਕੰਮ ਬਾਹਰ ਕਰਕੇ ਆਉਣਾ ਜੀ, ਮੈਂ ਕੰਮ ਵੀ ਨਹੀਂ ਕੋਈ ਛੱਡਿਆ। ਨਿਗਾਹ ਤਾਂ ਮੇਰੀ ਜਿੰਨੀ ਕੁ ਹੈਗੀ ਤੀ, ਹੈਗੀ ਤੀ। ਮੈਂ ਕੰਮ ਸੜਕਾਂ ਤੇ ਵੀ ਕੀਤਾ ਹੈ, ਮੈਂ ਡਾਲੀ ਵੀ ਕੀਤੀ ਹੈ, ਮੈਂ ਪੰਜ ਚਾਰ ਬੱਕਰੀਆਂ ਵੀ ਰੱਖੀਆਂ ਨੇ ਕੁਛ ਚਿਰ। ਆ ਕੇ ਮੈਂ ਇੱਕ ਸ਼ਬਦ ਜ਼ਰੂਰ ਪੜ੍ਹਨਾ ਸ਼ਾਮ ਨੂੰ, ਜ਼ਰੂਰ। ਜੀ। ਬਈ ਇਸ ਕਰਕੇ ਮੈਂ ਜਾਣੀ ਅਭਿਆਸ ਨਹੀਂ ਛੱਡਿਆ ਹਾਰਮੋਨੀਅਮ ਦਾ, ਇਸੇ ਕਰਕੇ ਮੈਂ ਸਿੱਖ ਗਿਆ ਜੀ। ਆਦਿ ਸੱਚ, ਜੁਗਾਦਿ ਸੱਚ, ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਸੋਚੈ ਸੋਚ ਨ ਹੋਵਈ, ਜੇ ਸੋਚੀ ਲੱਖ ਵਾਰ। ਚੁੱਪੈ ਚੁੱਪ ਨ ਹੋਵਈ, ਜੇ ਲਾਇ ਰਹਾ ਲਿਵ ਤਾਰ। ਭੁਖਿਆ ਭੁਖ ਨ ਉਤਰੈ, ਜੇ ਬੰਨਾ ਪੁਰੀਆ ਭਾਰ। ਸਹਸ ਸਿਆਣਪਾ ਲੱਖ ਹੋਇ ਤਾਂ ਇੱਕ ਨ ਚੱਲੈ ਨਾਲ। ਕਿਵ ਸਚਿਆਰਾ ਹੋਈਐ, ਕਿਵ ਕੂੜੈ ਤੁਟੈ ਪਾਲ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਵਾਹਿਗੁਰੂ ਜੀ।